ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਫੇਰ ਪੁਲਿਸ ਨੇ ਦਾਗੇ ਨੇ ਔਰ ਸ਼ਾਂਤਮਈ ਤਰੀਕੇ ਨਾਲ ਖੜੇ ਕਿਸਾਨਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਅੱਥਰੂ ਗੈਸ ਦੇ ਜਿਹੜੇ ਗੋਲੇ ਆ ਉਹ ਦਾਗੇ ਜਾ ਰਹੇ ਨੇ। ਅੱਜ ਜਿਸ ਤਰੀਕੇ ਦੇ ਨਾਲ ਤੁਹਾਨੂੰ ਫਿਰ ਰੋਕ ਲਿਆ ਗਿਆ, ਅੱਥਰੂ ਗੈਸ ਦੇ ਗੋਲੇ ਵੀ ਚੱਲੇ ਨੇ, ਪੁਲਿਸ ਨੇ ਜਿਸ ਤਰੀਕੇ ਨਾਲ ਜ਼ਹਿਰੀਲੀਆਂ ਗੈਸਾਂ ਵੀ ਅੱਖਾਂ 'ਚ ਮਾਰੀਆਂ ਨੇ, ਤਾਂ ਭਾਰਤ ਨੂੰ ਇੱਕ ਬਹੁਤ ਵੱਡਾ ਲੋਕਤੰਤਰ ਕਿਹਾ ਜਾਂਦਾ ਹੈ, ਕੀ ਕਹੋਗੇ?
ਦੇਖੋ, ਲੋਕਤੰਤਰ ਦਾ ਤਾਂ ਜਲੂਸ ਨਿਕਲ ਗਿਆ ਅੱਜ, ਕਿਉਂਕਿ ਇਹਨਾਂ ਅਨੁਸਾਰ ਹੀ ਵੈਸੇ ਤਾਂ ਕਿਸਾਨ ਜਥੇਬੰਦੀਆਂ ਪਿਛਲੇ ਅੰਦੋਲਨ 'ਚ ਵੀ ਟਰੈਕਟਰ ਟਰਾਲੀਆਂ ਲੈ ਕੇ ਗਈਆਂ, ਉੱਥੇ ਬੈਠੇ ਕਿਸੇ ਦਾ ਫੁੱਲ ਨਹੀਂ ਤੋੜਿਆ। ਸਾਰੀ ਦੁਨੀਆ ਨੇ ਸਾਡਾ ਲੋਹਾ ਮੰਨਿਆ ਵੀ ਸ਼ਾਂਤਮਈ ਤੇ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ। ਉਸੇ ਅੰਦੋਲਨ ਨੂੰ ਹੁਣ ਅੱਗੇ ਉਸੇ ਉਹਨਾਂ ਹੀ ਮੰਗਾਂ ਨੂੰ ਲੈ ਕੇ ਦੂਜਾ ਅੰਦੋਲਨ ਸ਼ੁਰੂ ਹੋਇਆ। ਤਾਂ ਇਹਨਾਂ ਨੇ ਆਮ ਦੇਸ਼ ਵਾਸੀਆਂ ਦੇ ਮੂਹਰੇ ਇਹ ਗੱਲ ਖੜੀ ਕੀਤੀ ਕਿ ਇਹਨਾਂ ਦੇ ਟਰੈਕਟਰ ਟਰਾਲੀਆਂ ਜਿਹੜੇ ਆ ਇਹ ਟੈਂਕ ਆ, ਇਹ ਜਦੋਂ ਆ ਜਾਂਦੇ ਆ ਫਿਰ ਇਹ ਉਹਨਾਂ ਤੋਂ ਟੈਂਕਾਂ ਤੋਪਾਂ ਦਾ ਕੰਮ ਲੈਂਦੇ ਆ, ਇਸ ਕਰਕੇ ਅਸੀਂ ਰੋਕਿਆ ਹੋਇਆ ਇਹਨਾਂ ਨੂੰ ਸ਼ੰਭੂ ਬਾਰਡਰ ਤੇ। ਚਲੋ, ਵਿਚਾਰ ਵਟਾਂਦਰੇ ਤੋਂ ਬਾਅਦ ਅਸੀਂ ਇਹ ਫੈਸਲਾ ਲਿਆ ਵੀ ਹੁਣ ਅਸੀਂ ਪੈਦਲ ਜਥੇ ਬਣਾ ਕੇ ਅੱਗੇ ਵਧਾਂਗੇ, ਸਾਡੇ ਟਰੈਕਟਰ ਟਰਾਲੀਆਂ ਇੱਥੇ ਸ਼ੰਭੂ ਰੁਕਣਗੇ, ਅਸੀਂ ਪੈਦਲ ਦਿੱਲੀ ਜਾਵਾਂਗੇ। ਉਹ ਲਗਾਤਾਰ ਕਈਆਂ ਦਿਨਾਂ ਤੋਂ ਪ੍ਰਚਾਰ ਵੀ ਹੋ ਰਿਹਾ ਸਾਡੀ ਕਾਲ ਦਾ, ਪਰ ਜਦੋਂ ਹੀ ਅੱਜ ਸਾਡਾ ਜਥਾ ਇੱਕ ਸੌ ਇੱਕ ਬੰਦੇ ਦਾ, ਕੋਈ ਵੱਡਾ ਲਾਮ ਲਸ਼ਕਰ ਨਹੀਂ ਲੈ ਕੇ ਚੱਲੇ, ਇੱਕ ਸੌ ਦਾ ਜਥਾ ਲੈ ਕੇ ਚੱਲੇ ਆ। ਜਦੋਂ ਹੀ ਇੱਥੇ ਆਏ ਆ, ਪਹਿਲਾਂ ਜਿਹੜੀ ਆ ਜਾਲੀ ਨਹੀਂ ਲੱਗੀ ਸੀ, ਉਲਟਾ ਪ੍ਰਬੰਧ ਹੋਰ ਵੱਡੇ ਕਰਕੇ ਹੁਣ ਜਾਲੀ ਵੀ ਲਾਤੀ ਉੱਤੇ। ਸੋ ਜਿਹੜਾ ਇਹਨਾਂ ਦਾ ਸੀਗਾ ਵੀ ਇਹ ਲੋਕਤੰਤਰ ਦੇ ਵਿੱਚ ਹਰੇਕ ਨੂੰ ਅੰਦੋਲਨ ਕਰਨ ਦਾ ਹੱਕ ਆ, ਆਪਦੀ ਗੱਲ ਕਹਿਣ ਦਾ ਹੱਕ ਆ,
ਮਤਲਬ ਸੰਵਿਧਾਨ ਦੇ ਫੰਡਾਮੈਂਟਲ ਰਾਈਟ 'ਚ, ਮੌਲਿਕ ਅਧਿਕਾਰਾਂ 'ਚ ਇਹ ਅਧਿਕਾਰ ਆਉਂਦਾ ਏ।
ਉਹ ਜਿਹੜੇ ਮੌਲਿਕ ਅਧਿਕਾਰਾਂ 'ਚ ਆਉਂਦਾ ਵਾ, ਅੱਜ ਦੇਸ਼ ਨੇ ਦੇਖ ਲਿਆ ਵੀ ਇੱਥੇ ਕਿਸਾਨ ਦੀ ਸੁਣਨ ਵਾਲਾ ਕੋਈ ਨਹੀਂ, ਮਜ਼ਦੂਰ ਦੀ ਸੁਣਨ ਵਾਲਾ ਕੋਈ ਨਹੀਂਗਾ। ਜਿੰਨੇ ਮਰਜ਼ੀ ਸ਼ਾਂਤੀ ਨਾਲ ਆ ਜਾਣ, ਚਾਹੇ ਉਹ ਹੱਥ ਜੋੜ ਕੇ ਵੀ ਆ ਜਾਣ, ਇਹ ਸਰਕਾਰਾਂ ਉਹਨਾਂ ਨਾਲ ਕੋਈ ਹਮਦਰਦੀ ਜਾਂ ਉਹਨਾਂ ਦੀਆਂ ਮੰਗਾਂ ਬਾਰੇ ਕੋਈ ਗੰਭੀਰਤਾ ਨਾਲ ਵਿਚਾਰਨ ਨੂੰ ਤਿਆਰ ਨਹੀਂ ਹੈਗੀਆਂ ਗੀਆਂ।
ਮਤਲਬ ਜਿਹੜਾ ਟਰੈਕਟਰ ਟਰਾਲੀਆਂ ਦਾ ਗੱਲ ਕੀਤੀ ਜਾ ਰਹੀ ਸੀ ਉਹ ਅੱਜ ਸਾਬਤ ਹੋ ਗਿਆ ਕਿ ਉਹ ਝੂਠਾ ਬਹਾਨਾ ਸੀ, ਉਹ 'ਚ ਕੋਈ ਦਮ ਨਹੀਂ ਸੀ।
ਹਾਂ, ਉਹ ਤਾਂ ਸਾਬਤ ਹੋਇਆ ਹੀ ਹੋਇਆ। ਹੁਣ ਅਸੀਂ ਅੱਜ ਕਹਿ ਰਹੇ ਹਾਂ, ਇੱਕ ਇਹਨਾਂ ਨੇ ਕੱਲ੍ਹ ਇੱਕ ਹੋਰ ਇਹਨਾਂ ਇੱਥੋਂ ਵਾਲੇ ਡੀਸੀ ਨੇ ਕਿਹਾ, ਅੰਬਾਲੇ ਵਾਲੇ ਨੇ, ਵੀ ਅਸੀਂ ਕਿਸਾਨਾਂ ਨੂੰ ਅੱਗੇ ਤਾਂ ਨਹੀਂ ਜਾਣ ਦਿੰਦੇ ਕਿ ਬਹੁਤ ਸਾਰੇ ਤਬਕੇ ਆ, ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਕਿਸਾਨਾਂ ਨਾਲ ਨਾਰਾਜ਼ ਆ, ਤੇ ਉਹ ਜੇ ਕਿਸਾਨਾਂ ਨੂੰ ਅਸੀਂ ਅੰਦਰ ਵਾੜਦੇ ਆ ਤੇ ਉੱਥੇ ਉਹ ਦੰਗੇ ਹੋਣ ਦਾ ਡਰ ਆ, ਅਮਨ ਕਾਨੂੰਨ ਦੀ ਸਥਿਤੀ ਵਿਗੜਨ ਦਾ ਡਰ ਆ। ਅਸੀਂ ਅੱਜ ਕਹਿ ਰਹੇ ਹਾਂ, ਜਿਸ ਤਰ੍ਹਾਂ ਇਹਨਾਂ ਦਾ ਟਰਾਲੀਆਂ ਵਾਲਾ ਝੂਠ ਸੀ, ਟਰੈਕਟਰਾਂ ਵਾਲਾ ਝੂਠ ਸੀ, ਇਹ ਵੀ ਇੱਕ ਵੱਡਾ ਝੂਠ ਆ। ਦੇਸ਼ ਦੇ ਕਿਸਾਨਾਂ ਦੇ ਨਾਲ ਦੇਸ਼ ਖੜਾ ਵਾ, ਪੂਰਾ ਦੇਸ਼ ਸਾਡੇ ਨਾਲ ਖੜਾ ਵਾ। ਇੱਥੋਂ ਦੇ ਵਪਾਰੀਆਂ ਨੇ ਸਾਡੇ ਕੋਲ ਇੱਕ ਵਾਰੀ ਪਹੁੰਚ ਕੀਤੀ ਆ ਕੇ, ਅਸੀਂ ਉਹਨੂੰ ਸਾਫ਼ ਕਿਹਾ ਯਾਰ ਅਸੀਂ ਨਹੀਂ ਰੋਕਿਆ ਹੋਇਆ। ਅੱਜ ਉਹਨਾਂ ਨੇ ਵੀ ਵੇਖ ਲਿਆ, ਅੰਬਾਲੇ ਵਾਲੇ ਵਪਾਰੀਆਂ ਨੇ ਵੀ ਤੇ ਰਾਜਪੁਰੇ ਵਾਲੇ ਵਪਾਰੀਆਂ ਨੇ ਵੀ, ਵੀ ਕਿਸਾਨ ਹੁਣ ਪੈਦਲ ਚੱਲੇ ਸੀ। ਜਿਹੜਾ ਹੁਣ ਤੱਕ ਸਰਕਾਰ ਇਹ ਕਹਿੰਦੀ ਰਹੀ ਆ ਵੀ ਰਾਹ ਇਹਨਾਂ ਨੇ ਰੋਕੇ ਆ, ਅਸੀਂ ਕਹਿ ਰਹੇ ਸੀ ਅਸੀਂ ਨਹੀਂ ਰੋਕੇ, ਇਹਨਾਂ ਨੇ ਰੋਕੇ ਆ। ਅੱਜ ਉਸ ਗੱਲ ਤੇ ਮੋਹਰ ਲੱਗ ਗਈ। ਹੁਣ ਅਸੀਂ ਆਪਦੇ ਵਪਾਰੀ ਭਰਾਵਾਂ ਨੂੰ ਵੀ ਅਪੀਲ ਕਰਦੇ ਆ, ਦੁਕਾਨਦਾਰ ਭਰਾਵਾਂ ਨੂੰ ਵੀ, ਹੋਰ ਸ਼ਹਿਰੀ ਤਬਕਾ ਜਿਹੜਾ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਭਰਾਓ, ਅਸੀਂ ਪਹਿਲਾਂ ਵੀ ਨਹੀਂ ਰੋਕੇ ਸੀ, ਪਹਿਲਾਂ ਵੀ ਸਾਨੂੰ ਇਹਨਾਂ ਨੇ ਰੋਕਿਆ ਸੀ, ਅੱਜ ਫੇਰ ਸਾਨੂੰ ਇਹਨਾਂ ਨੇ ਰੋਕਿਆ ਵਾ। ਇਹਨਾਂ ਦੇ ਛਲਾਵੇ ਦੇ ਵਿੱਚ, ਇਹਨਾਂ ਦੇ ਉਹ ਧਰਮ ਭੜਕਾ ਕੇ ਲੋਕਾਂ ਦਾ ਧਰੁਵੀਕਰਨ ਕਰਕੇ ਵੋਟਾਂ ਲੈ ਕੇ ਸਮਾਜ ਨੂੰ ਪਾੜਨ ਵਾਲੀਆਂ ਚਾਲਾਂ 'ਚ ਨਾ ਆਓ। ਇਹਨਾਂ ਨੇ ਇਕੱਲੇ ਕਿਸਾਨਾਂ ਦਾ ਨਹੀਂ, ਇਹਨੇ ਕਿਸੇ ਤਬਕੇ ਦਾ ਇਹਨਾਂ ਨੇ ਕੁਛ ਵੀ ਸਵਾਰਨਾ ਨਹੀਂ। ਇਹ ਸਿਰਫ ਦੋ ਬੰਦਿਆਂ ਦੇ ਸਕੇ, ਅੰਬਾਨੀ ਅਡਾਨੀ ਦੇ। ਆਮ ਕਿਸਾਨ ਹੋਣ, ਦੁਕਾਨਦਾਰ ਹੋਣ, ਮਜ਼ਦੂਰ ਹੋਣ, ਇਹ ਕਿਸੇ ਦੇ ਸਕੇ ਨਹੀਂਗੇ। ਸੋ ਇਹਨਾਂ ਦੇ ਖਾਤਰ ਇਹਨਾਂ ਨਾਲ ਲੜਨ ਵਾਸਤੇ ਸਾਨੂੰ ਸਾਰਿਆਂ ਭਰਾਵਾਂ ਦਾ ਸਹਿਯੋਗ ਚਾਹੀਦਾ। ਸਾਨੂੰ ਵਪਾਰੀ ਵੀ ਸਾਡੇ ਨਾਲ ਚਾਹੀਦੇ ਆ, ਮਜ਼ਦੂਰ ਭਰਾ ਸਾਡੇ ਨਾਲ ਚਾਹੀਦੇ ਆ, ਸਮੂਹ ਕਿਸਾਨ, ਵੱਖ-ਵੱਖ ਸਟੇਟਾਂ ਦੇ ਕਿਸਾਨ ਸਾਨੂੰ ਨਾਲ ਚਾਹੀਦੇ ਆ, ਕਿਉਂਕਿ ਇਸ ਵੇਲੇ ਜੇ ਕੋਈ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਿਹਾ ਤਾਂ ਕਿਸਾਨ ਨਿਭਾ ਰਹੇ ਆ।
ਬਿਲਕੁਲ।
ਜਿਹੜੇ ਵਿਰੋਧੀ ਧਿਰ ਨੂੰ ਦੀ ਹੁੰਦੀ ਆ ਭੂਮਿਕਾ, ਹੁਣ ਤੁਸੀਂ ਦੇਖੋ ਸੰਭਲ ਵਰਗੇ 'ਚ ਕੀ ਕੁਝ ਹੋ ਗਿਆ, ਹੋਰ ਥਾਵਾਂ ਤੇ ਹਰੇਕ ਮਸਜਿਦ ਦੇ ਥੱਲੇ ਤਾਂ ਇਹ ਮੰਦਰ ਕੱਢ ਕੇ ਬਹਿ ਜਾਂਦੇ ਆ, ਤੇ ਕਿੰਨਾ ਵਿਰੋਧ ਹੋ ਰਿਹਾ, ਕਿੰਨੇ ਰਾਜ ਲੀਡਰ ਬਸ ਇੱਕ ਟਵੀਟ, ਟਵਿੱਟਰ ਤੇ ਟਵੀਟ ਕਰਨ ਤੋਂ ਬਿਨਾਂ ਜਾਂ ਅਖਬਾਰੀ ਬਿਆਨ ਦੇਣ ਤੋਂ ਬਿਨਾਂ ਕੀ ਕਰਦੇ ਆ? ਸੜਕ ਤੇ ਆ ਕੇ ਅੰਦੋਲਨ ਕਰਨਾ, ਇਹ ਸਿਰਫ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਕਰ ਰਹੀਆਂ ਵਾ। ਵਿਰੋਧੀ ਪਾਰਟੀਆਂ ਟਵੀਟ ਤੋਂ ਟਵੀਟ ਤੋਂ ਅੱਗੇ ਨਹੀਂ ਵਧ ਰਹੀਆਂ, ਜਿਸ ਕਰਕੇ ਇਹਨਾਂ ਦਾ ਜ਼ੋਰ ਵਧਿਆ ਹੋਇਆ, ਇਹਨਾਂ ਦਾ ਮੂੰਹ ਪਿਆ ਹੋਇਆ ਵਾ ਵੀ ਅਸੀਂ ਆਪਦੇ ਮੀਡੀਆ ਰਾਹੀਂ ਪ੍ਰਚਾਰ ਕਰ ਕਰਕੇ ਅਸੀਂ ਕਿਸੇ ਨੂੰ ਵੀ ਅੱਤਵਾਦੀ ਬਣਾ ਸਕਦੇ ਹਾਂ, ਕਿਸੇ ਨੂੰ ਵੱਖਵਾਦੀ ਬਣਾ ਸਕਦੇ ਹਾਂ ਤੇ ਆਪਦੀ ਮਾਣਾਈਆਂ ਕਰ ਸਕਦੇ ਹਾਂ।
ਪਰ ਅੱਜ ਤਾਂ ਇਹ ਸਾਬਤ ਹੋ ਗਿਆ, ਚਾਹੇ ਉਹ ਗੋਦੀ ਮੀਡੀਆ ਹੋਵੇ ਤੇ ਚਾਹੇ ਉਹ ਵਕਾਊ ਮੀਡੀਆ ਹੋਵੇ, ਚਾਹੇ ਉਹ ਮੋਦੀ ਮੀਡੀਆ ਹੋਵੇ, ਸਾਰਿਆਂ ਨੂੰ ਦਿਸ ਗਿਆ ਵੀ ਇਹ ਸਰਕਾਰਾਂ ਗਪੌੜ ਸੰਖ ਠੋਕਦੀਆਂ ਰਹੀਆਂ ਨੇ। ਅੱਜ ਤਾਂ ਹੁਣ ਇਹ ਪੈਦਲ ਜਾ ਰਹੇ ਸੀ, ਪੈਦਲ ਵੀ ਨਹੀਂ ਜਾਣ ਦਿੱਤਾ, ਤਾਂ ਫਿਰ ਹੁਣ ਉਹ ਮੀਡੀਆ ਜਿਹੜਾ ਅੱਜ ਤੱਕ ਧੂਤੂ ਬਣਿਆ ਰਿਹਾ ਇਹਨਾਂ ਦਾ, ਉਹ ਕੀ ਬੋਲੂਗਾ?
ਆ ਦੇਖੋ, ਉਹ ਹੀ ਬੋਲੂਗਾ ਜੋ ਪਿਛਲੇ 'ਚ ਬੋਲਿਆ। ਬੇਸ਼ੱਕ ਤੇ ਉਹਨਾਂ ਨੇ ਦੇਖ ਲਿਆ, ਪਰ ਕੀ ਜਿਹੜੇ ਇੱਥੇ ਪੱਤਰਕਾਰ ਆਏ ਆ, ਉਹਨਾਂ ਵਿਚਾਰਿਆਂ ਦੀ ਇੰਨੀ ਪਾਵਰ ਹੈਗੀ ਆ ਕਿ ਉਹ ਆਪਦੇ ਮਾਲਕ ਨੂੰ ਇਹ ਕਹਿ ਸਕਣ ਵੀ ਸੱਚ ਵਿਖਾ?
ਹੂੰ
ਨਹੀਂ ਸੱਚ ਵਿਖਾਉਣਗੇ ਫਿਰ ਵੀ।
ਹੂੰ ਹੂੰ
ਅੱਜ ਇੱਥੇ ਸਾਡੇ ਕੋਲ ਆ ਕੇ ਮੰਨ ਜਾਂਦੇ, ਸਾਡੇ ਕੋਲ ਦਿੱਲੀ ਦੇ ਅੰਦੋਲਨ 'ਚ ਮੰਨ ਜਾਂਦੇ ਸੀ ਵੀ ਯਾਰ ਗੱਲ ਤੁਹਾਡੀ ਠੀਕ ਆ, ਪਰ ਜਦੋਂ ਹੀ ਆਪਦੇ ਦਫ਼ਤਰ 'ਚ ਜਾਂਦੇ ਸੀਗੇ, ਉਹਨਾਂ ਦਾ ਏਜੰਡਾ ਸੈੱਟ ਕਰਕੇ ਦਿੱਤਾ ਹੁੰਦਾ ਸੀ ਵੀ ਆਹ ਏਜੰਡਾ ਚਲਾਉਣਾ, ਦੂਜਾ ਏਜੰਡਾ ਨਹੀਂ ਤੁਸੀਂ ਚਲਾਉਣਾ। ਉੱਥੇ ਜਾ ਕੇ ਉਹਨਾਂ ਦੇ ਹੱਥ ਵੱਜ ਜਾਂਦੇ ਸੀਗੇ। ਅੱਜ ਵੀ ਹੁਣ ਵੀ ਇਹੀ ਹੋਊਗਾ। ਹੁਣ ਵੀ ਇਹਨਾਂ ਦਾ ਮੀਡੀਆ ਕਿਸਾਨਾਂ ਨੂੰ ਹੀ ਕਹੂਗਾ ਵੀ ਇਹ ਵਾਇਲੈਂਸ ਪੈਦਾ ਕਰਦੇ ਸੀ, ਇਹ ਬੈਰੀਗੇਟ ਪੱਟਦੇ ਸੀ, ਇਹ ਉਹ ਕਰਦੇ ਸੀ। ਇਹਨਾਂ ਨੇ ਚੱਲਣਾ ਉਸ ਪਾਸੇ ਹੀ ਆ। ਸਾਡੇ ਦੇਸ਼ ਦੀ ਬਦਕਿਸਮਤੀ ਹੈ ਕਿ ਸਾਡਾ ਮੀਡੀਆ ਇਹੋ ਜਿਹਾ। ਜੇ ਸਾਡਾ ਅਥਰੂ ਗੈਸ ਦੇ ਗੋਲੇ, ਅਥਰੂ ਗੈਸ ਦੇ ਗੋਲੇ।
ਉਧਰ ਅਥਰੂ ਗੈਸ ਦੇ ਗੋਲੇ ਫੇਰ ਚੱਲ ਪਏ ਨੇ, ਤੁਸੀਂ ਦੇਖ ਸਕਦੇ ਹੋ।
ਵੀਡੀਓ ਚ ਆ ਜਾਓ।
ਅੱਗੇ ਆ ਜਾ ਸਾਹਮਣੇ। ਬਸ ਓਕੇ ਓਕੇ ਓਕੇ। ਕੀ ਉਹ ਬਾਅਦ ਚੋਂ
ਰਸਤਾ ਦੇ ਦਿਓ ਕਿ ਰਸਤਾ ਵੀਰੋ।
ਇੱਕ ਸਕਿੰਟ ਰੁਕ ਜਾ, ਤੇਰੇ ਵਿੱਚ ਵੱਜਣਗੇ। ਬੰਦ ਨਾ ਕਰ ਇਹਨੂੰ। ਚੱਲ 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 ਚੱਲ।